ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਮਿੱਤਰੋ ਆਪਾਂ ਲੈ ਕੇ ਆਏ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਅੱਗੇ ਵੀ ਆਪਾਂ ਬਾਈ ਗੋਰੇ ਦੇ ਘਰੋਂ ਦੋ ਤਿੰਨ ਵੀਡੀਓ ਬਣਾਈਆਂ, ਬਹੁਤ ਸੋਹਣੇ ਨਗ ਹੁੰਦੇ ਆ, ਬਾਈ ਦਾ ਵਪਾਰ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਬਹੁਤ ਸੋਹਣੀ ਚੰਗੇ ਰਿਕਾਰਡ ਵਾਲੀ ਵਿੱਚ ਵਹਿੜ ਦਿਖਾਉਣੀ ਆ। ਪਹਿਲਣ ਵੱਛੀ ਹੈ ਤੇ ਬਹੁਤ ਸੋਹਣੀ ਹੈ, ਚੰਗੀ ਨਿੱਗਰ ਆ, ਵਜਨ ਵਜੂਦ ਵਾਲੀ। ਤੇ ਬਾਈ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ Facebook page ਤੇ ਆਪਣੇ ਨੂੰ ਫੋਲੋ ਕਰ ਲਓ। ਤੇ ਬਾਕੀ ਜਿਹੜੇ ਵੀ ਭਰਾ ਨੇ ਵੀਡੀਓ ਬਣਾਉਣੀ ਹੋਵੇ ਇਸ ਤਰ੍ਹਾਂ ਦੀ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 62807 79197। ਤੇ ਬਾਕੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਆਪਾਂ, ਗਾਂ ਦੀ ਪੁੱਛ ਲੈਂਦੇ ਹਾਂ ਜਾਣਕਾਰੀ, ਪੁੱਛਦੇ ਹਾਂ ਕੀ ਕੀ ਕਿੰਨਵਾਂ ਸੂਆ, ਕੀ ਰਿਕਾਰਡ ਹੈ ਇਹਦਾ। ਹਾਂਜੀ, ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਗੁਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂ।
ਬਾਈ ਆਪਣਾ ਐਡਰੈਸ ਦੱਸਿਓ ਜੀ।
ਪਿੰਡ ਸੁਖਾਨੰਦ ਜੀ।
ਹਾਂਜੀ।
ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ?
9463181332।
ਠੀਕ ਹੈ ਬਾਈ, ਵਪਾਰ ਦਾ ਕੰਮ ਆਪਣਾ ਹੈ ਨਾ?
ਹਾਂਜੀ ਵੀਰੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਕਿੰਨੇ ਨਗ ਵਿਖਾਉਣੇ ਆ?
ਅੱਜ ਇੱਕ ਨਗ ਹੀ ਹੈ ਜੀ।
ਠੀਕ ਹੈ। ਤੇ ਜਿਹੜੀ ਦੂਜੇ ਪਰਲੇ ਪਾਸੇ ਵਹਿੜ ਦੀਂਦੀ ਆ, ਉਹ ਹੁਣੀ ਮੇਰੇ ਸਾਹਮਣੇ ਬੰਦੇ ਗਏ ਆ, ਉਹ ਸੇਲ ਹੋ ਗਈ ਹੈ ਨਾ?
ਹਾਂਜੀ, ਉਹ sale ਹੋ ਗਈ।
ਠੀਕ ਹੈ। ਤੇ ਬਾਈ ਇਹ ਜਿਹੜੀ ਇਹ ਵਹਿੜ ਹੈਗੀ, ਇਹਦਾ ਸੂਆ ਕਿੰਨਵਾਂ?
ਇਹਦਾ ਸੂਆ ਪਹਿਲਾ ਜੀ।
ਪਹਿਲਾ ਸੂਆ।
ਹਾਂਜੀ।
ਠੀਕ ਹੈ ਬਾਈ। ਤੇ ਬਾਈ ਥਣ ਲੇਵੇ ਦੀ ਬਹੁਤ ਵਧੀਆ, ਕਿੰਨੇ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਪਾ ਦੂ ਵੀਰੇ 27 28 ਕਿਲੋ।
ਠੀਕ ਹੈ, ਵੱਡੀ ਹੈ, ਹੈਨਾ?
ਹਾਂ, ਵੱਡੀ।
ਤੇ ਦੰਦਾਂ ਚ ਤਾਂ ਨਹੀਂ ਦੇਖੀ ਬਾਈ?
ਤਾਂ ਦੇਖੀ ਨਹੀਂ, ਦੋਂਦੀ ਚੌਗੀ ਹੋਊਗੀ।
ਠੀਕ ਹੈ, ਦੋਂਦੀ ਜਾਂ ਚੌਗੀ ਹੋਊਗੀ। ਚੰਗੀ ਨਿੱਗਰ ਨਿੱਗਰ ਵਜੂਦ ਬਹੁਤ ਸੋਹਣਾ ਚੰਗਾ। ਥਣ ਲੇਵੇ ਦੀ ਦੇਖੋ, ਪੂਰਾ ਸੂਨਾ ਲੇਵਾ ਲਾਜੂ ਜਿੰਨੇ, ਹਨਾ ਬਾਈ? ਕਿੰਨੇ ਦਿਨ ਪਏ ਹਜੇ?
ਲੈ ਜੀ 5-7 ਦਿਨ।
5-7 ਦਿਨ ਲੈ ਜੂਗੀ ਹੈ।
ਹਾਂ।
ਸੀਲ ਠੰਡੀ ਹੂੰ ਵਧੀਆ।
ਢਿੱਲਾ ਵਾਲੀ।
ਠੀਕ ਹੈ ਬਾਈ, ਲਿਆ ਖੋਲ ਲਿਆ, ਆਪਾਂ ਨੂੰ ਬਾਹਰ ਤੋਰਾ ਤਾਰਾ ਵਿਖਾਈਏ। ਬਹੁਤ ਵੱਡੇ ਕੱਦ ਕਾਠ ਦੀ ਹੈ ਤੇ ਚੰਗੇ ਵਜਨ ਵਜੂਦ ਦੀ ਆ, ਮੱਝਾਂ ਵਰਗੀ ਪਈ ਆ। ਬਾਕੀ ਗਰਮੀ ਵਾਲੀ ਆ ਬਾਈ, ਹਨਾ? ਗਰਮੀ ਵੀ ਨਹੀਂ ਮੰਨਦੀ।
ਨਹੀਂ, ਗਰਮੀ ਨਹੀਂ ਮੰਨਦੀ।
ਹਾਂ, ਗਰਮੀ 'ਚ ਚੰਗਾ ਦੁੱਧ ਪਾ ਦੂਗੀ। ਬਾਈ ਕਹਿੰਦਾ 27 28 ਕਿਲੋ ਦੁੱਧ ਦੇ ਦੂਗੀ। ਵਜਨ ਵਜੂਦ ਤਾਂ ਕਿਆ ਬਾਤਾਂ ਹੀ ਆ। ਹਾਂ, ਬੱਸ ਬੱਸ ਦੀ ਵੱਛੀ ਆ। ਤੇ ਥਣ ਲੇਵੇ ਦੀ ਆਪਾਂ ਗੱਲ ਕਰੀਏ ਤਾਂ ਬਾ ਕਮਾਲ ਆ। ਬਹੁਤ ਸੋਹਣਾ ਚੰਗਾ ਰਿਕਾਰਡ ਦੱਸਿਆ ਬਾਈ ਨੇ। ਬਾਈ ਕਹਿੰਦਾ 27 28 ਕਿਲੋ ਦੁੱਧ ਪਾ ਦੂਗੀ, ਚੰਗੇ ਵਜਨ ਵਜੂਦ ਦੀ ਆ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ। ਹਾਂਜੀ, ਸਹੀ ਗੱਲ ਆ। ਤੇ ਊਂ ਸੀਲ ਸਾਊ ਆ ਬਾਈ? ਠੀਕ ਆ। ਬਾਈ ਕਹਿੰਦਾ ਸੀਲ ਠੰਡੀ ਆ, ਊਂ ਤਾਂ ਵੈਸੇ ਦੋਂਦੀ ਜਾਂ ਚੌਗੀ ਹੋਊਗੀ। ਤੇ ਵਜਨ ਵਜੂਦ ਬਹੁਤ ਸੋਹਣਾ, ਬੋਡੀ weight ਆ ਜਿਹੜਾ ਪੂਰਾ ਐਨ ਬਹੁਤ ਸੋਹਣਾ, ਰਿਕਾਰਡ ਤੋੜੀ ਹੈ, ਚੰਗੀ ਸਾਂਭੀ ਹੈ ਕਿਸੇ ਭਰਾ ਨੇ। ਤੇ ਜਿਹੜਾ ਰੰਗ ਰੂਪ ਆ ਇਹਦਾ, ਤੇ ਨਹੀਂ ਆਮ HF ਦੇ ਵਿੱਚ ਡੱਬੀਆਂ ਕਾਲੀਆਂ ਵੱਧ ਆਉਂਦੀਆਂ, ਪਰ ਇਹਦਾ ਜਿਹੜਾ ਰੰਗ ਰੂਪ ਆ ਬਹੁਤ ਸੋਹਣਾ, ਸੁੰਦਰਤਾ ਇਹਦੀ ਪੂਰੀ ਬਾਕਮਾਲ ਹੀ ਆ। ਕਿਆ ਬਾਤਾਂ ਹੀ ਆ। ਥਣ ਲੇਵੇ ਦੀ ਬਹੁਤ ਸੋਹਣੀ ਆ, ਖੁੱਲੇ ਲੇਵੇ ਦੀ ਆ, ਝੋਲੀ ਝਾਲੀ ਤਾਂ ਕਿਆ ਬਾਤਾਂ ਹੀ ਆ। ਤੇ ਜਿਹੜੇ ਚਾਰ ਹੀ ਥਣ ਆ, ਫੋੜ ਛੰਗ ਭੋਰਾ ਨਹੀਂ, ਤੇ ਐ ਪਿੱਛੇ ਸੂਨਾ ਲਾ ਜੂਗੀ। ਲੇਵਾ ਮਾਸ ਬਹੁਤ ਪਿਆ, ਪਤਲਾ ਮਾਸ ਦੀ ਆ।
ਤੇ ਬਾਈ ਇਹਦੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਹੈ?
ਇਹਦੀ ਡਿਮਾਂਡ ਵੀਰੇ 82 85 ਭਾਅ ਕਹੀ ਜਾਗੇ, ਪਰ 75 ਦੀ ਹੋਊਗੀ ਜੀ।
ਠੀਕ ਹੈ, ਮਾਣ ਤਾਨ ਹੋ ਜੂ ਵਿੱਚੋਂ ਮਾੜਾ ਮੋਟਾ?
ਹਾਂ ਜੀ, 75 ਵਿੱਚ ਛੋੜ ਛੱਪਾ ਹੀ ਹੋਊ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਮੁੱਲ ਭਾਵੇਂ ਕੋਈ ਕਰਾ ਲੇ 80, 82 ਕਰਾ ਲੇ, ਕਿੰਨਾ ਕਰਾ ਲੇ, ਪਰ 75,000 ਰੁਪਏ ਦੀ ਆਪਾਂ ਦੇਣੀ ਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ ਦਿਨ ਕਿੰਨੇ ਕੁ ਦੱਸਿਆ ਬਾਈ ਸੂਣ ਦੇ?
ਲੈ ਜੀ 5-7 ਦਿਨ।
5-7 ਦਿਨ ਲੈ ਜੂਗੀ।
3-4 ਤਰੀਕ ਨੂੰ ਦਿਨ ਪੂਰੇ ਦੱਸਿਆ।
ਠੀਕ ਹੈ। ਤੇ ਹੋਰ ਵੀ ਤੁਹਾਡੇ ਤੋਂ ਇਹਦੇ ਤੋਂ ਇਲਾਵਾ ਯਾਨੀ ਕਿ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਹਾਂ ਜੀ, ਪਸ਼ੂ ਆਉਂਦੇ ਜਾਂਦੇ ਰਹਿੰਦੇ, ਹੁਣ ਕੰਮ ਖੇਤ ਖੂਤ ਦਾ ਕਰਕੇ ਮਾਲ ਲਿਆਂਦਾ ਘਟ ਗਿਆ।
ਠੀਕ ਆ। ਤੇ ਯਾਨੀ ਕਿ ਇੱਕ ਦੋ ਪਸ਼ੂ ਤੁਹਾਡੇ ਕੋਲੇ ਹਰ ਵਕਤ ਰਹਿੰਦੇ ਹੀ ਆ ਵੇਚਣ ਵਾਲੇ?
ਰਹਿੰਦੇ ਜੀ, ਹਾਂਜੀ।
ਠੀਕ ਆ। ਬਾਈ ਦਾ ਵਪਾਰ ਦਾ ਕੰਮ ਆ, ਬਹੁਤ ਸੋਹਣਾ ਕੰਮ ਆ ਵੀਰ ਦਾ। ਜਾਇਜ਼ ਰੇਟ ਤੇ ਬਾਈ ਦੇ ਪਸ਼ੂ ਹੁੰਦੇ ਆ, ਜਾਇਜ਼ ਨਫਾ ਲੈਂਦਾ ਤੇ ਚੰਗੇ ਪਸ਼ੂ ਆਉਂਦੇ ਆ ਬਾਈ ਕੋਲੇ ਬਹੁਤ ਸੋਹਣੇ। ਜਿਵੇਂ ਆਹ ਵੈੜ ਤੁਹਾਨੂੰ 2 ਨੰਬਰ ਤੇ, ਇਹ ਵੀ ਆਪਾਂ ਵੀਡੀਓ ਦੇ ਵਿੱਚ ਪਾਉਣੀ ਸੀ, ਪਰ ਇਹ ਸੇਲ ਹੋ ਗਈ, ਇਹਦੇ ਬਾਰੇ ਫਿਰ ਆਪਾਂ ਕੋਈ ਗੱਲਬਾਤ ਨਹੀਂ ਕਰਦੇ। ਤੇ ਆਹ ਵੈੜ ਹੈਗੀ ਆ ਬਾਈ ਦੀ ਸੇਲ, ਬਾਈ ਨੇ ਮੁੱਲ ਵੀ ਦੱਸਤਾ। ਬਾਈ ਕਹਿੰਦਾ 75,000 ਰੁਪਏ ਦੀ ਆਪਾਂ ਦੇਣੀ ਆ, ਮੁੱਲ 80 ਕਰਾ ਲੇ, 82 ਕਰਾ ਲੇ। ਥਣ ਲੇਵਾ ਦੇਖੋ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਤੇ ਵਿਚਾਲੇ ਇੱਕ ਬਾਈ ਮਾੜਾ ਜਿਹੀ ਬੁੱਬੀ ਜੀ ਹੈ ਨਾ।
ਹਾਂ, ਦੋਨਾਂ।
ਉਹਦਾ ਕੋਈ ਉਹ ਨਹੀਂਗਾ ਵੱਟਾ, ਨਾ ਉਹ ਚੱਲ ਦੁੱਧ ਆਵੇ ਤੇ ਨਾ ਉਹ ਕਰੇ, ਚਾਰ ਹੀ ਥਣ ਆ ਦੁੱਧ ਵਾਲੇ। ਬਾਡੀ weight ਬਹੁਤ ਸੋਹਣਾ, ਦੇਖੋ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੇਲ ਬੂਲ ਬਹੁਤ ਆ, ਬੱਸ ਜਿੱਡੀ ਲੰਬੀ ਪਈ ਆ ਵੈੜ। ਤੇ ਬਾਈ ਕਹਿੰਦਾ ਦੁੱਧ 27-28 ਕਿਲੋ ਪਾ ਦੂਗੀ, 25 ਮੰਨ ਕੇ ਕੋਈ ਵੀ ਭਰਾ ਲੈ ਲੇ ਵੀ 25 ਕਿਲੋ ਦੁੱਧ ਦੇ ਦੂਗੀ ਵੈੜ। ਵੈੜ ਦਾ ਵਜਨ ਵਜੂਦ ਬਹੁਤ ਸੋਹਣਾ, ਲਹੂ ਪਾਣੀ ਵਾਲੀ ਹੈ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਬਾਈ ਕਹਿੰਦਾ ਸੀਲ ਠੰਡੀ ਹੈ। ਬਾਕੀ ਜਿਹੜੇ ਵੀ ਭਰਾ ਦੇ ਫਿੱਟ ਆ, ਉਹ ਆਪਦੀ ਦੇਖ ਕੇ ਨਿਰਖ ਪਰਖ ਕਰਕੇ ਲਓ। ਤੇ ਬਾਈ ਦਾ ਹੈਗਾ ਵਪਾਰ ਦਾ ਕੰਮ। ਬਾਈ ਕਹਿੰਦਾ ਮੇਰੇ ਕੋਲ ਤਾਂ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਆ ਵੀ ਮੇਰੇ ਘਰੇ ਬਾਈ ਕਹਿੰਦਾ ਵੀ ਭਾਵੇਂ ਕੋਈ ਤਸੱਲੀ ਘੰਟਾ ਕਰੀ ਚੱਲੇ, ਜੇ ਕੋਈ ਗੱਭਣ ਆ, ਜੇ ਕੋਈ ਹੈਗੀ ਸੂਈ ਵੀ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਲਓ। ਤੇ ਨੰਬਰ ਆ ਜਿਹੜਾ ਆਪਣਾ ਵੀਡੀਓ ਦੇ ਵਿੱਚ ਚੱਲੀ ਜਾਂਦਾ, ਬਾਈ ਦਾ ਵੀ ਵਿੱਚ ਨੰਬਰ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਿਓ ਗੱਲਬਾਤ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।